ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਹਾਂ, ਠੀਕ ਆ, ਅੱਗੇ ਨਾਲੋਂ ਬਹੁਤ ਫਰਕ ਆ। ਜੈ ਭੀਮ ਕਿਉਂ ਕਿਹਾ, ਫਿਰ ਵੀ ਮੈਂ ਗੱਲ ਕਰਾਂਗਾ ਕਿ ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਦੇ ਸੰਵਿਧਾਨ ਨੂੰ ਲੈ ਕੇ ਆਪਾਂ ਅੱਗੇ ਵਧ ਰਹੇ ਹਾਂ ਤੇ ਬੋਲ ਰਹੇ ਹਾਂ। ਉਹਨਾਂ ਨੇ ਸਾਡੇ ਲਈ ਬਹੁਤ ਕੁਝ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉਹਨਾਂ ਦਾ ਸੰਵਿਧਾਨ ਜਿਹੜਾ ਹੈਗਾ ਉਹ ਪੂਰੇ ਭਾਰਤ 'ਚ ਲਾਗੂ ਆ, ਪਰ ਜਨਰਲ ਕੈਟਾਗਰੀ ਦੇ ਲੋਕਾਂ ਨੇ, ਸਰਮਾਏਦਾਰਾਂ ਨੇ, ਜਿਹੜੇ ਰਾਜਨੀਤਿਕ ਲੋਕ ਸੱਤਾ ਵਿੱਚ ਬੈਠੇ ਆ, ਉਹਨਾਂ ਨੇ ਅਜੇ ਉਹ ਲਾਗੂ ਨਹੀਂ ਹੋਣ ਦਿੱਤਾ। ਉਹ ਆਪਾਂ ਨੂੰ ਲਾਗੂ ਕਰਾਉਣਾ ਪੈਣਾ। ਤਾਂ ਬਹੁਤ ਵਧੀਆ, ਅੱਜ ਸਾਡੇ ਸਰਕਲ ਪ੍ਰਧਾਨ ਬਿਮਲਾ ਰਾਣੀ ਤੇ ਸਾਡੇ ਸਰਕਲ ਪ੍ਰਧਾਨੀ, ਕੀ ਨਾਮ ਆ ਪੁੱਤ? ਸੋਮਾ ਰਾਣੀ। ਇਹ ਆਪਣਾ ਪਿੰਡ ਦਾ ਕੀ ਨਾਮ ਆ? ਨਿਆਲੇ ਵਾਲਾ। ਜਿਹੜਾ 56 ਕਿ ਇੱਕ ਨਿਆਲੇ ਵਾਲਾ, ਨਿਆਲੇ ਵਾਲਾ। ਤਾਂ ਇਹਨਾਂ ਦੇ ਵਿੱਚ ਅੱਜ ਮਨਰੇਗਾ ਮਜ਼ਦੂਰਾਂ ਦੇ ਨਾਲ ਮੀਟਿੰਗ ਹੋ ਰਹੀ ਆ ਤੇ ਜਿਹਦੇ ਵਿੱਚ ਅਸੀਂ ਤਿਆਰੀ ਕਰ ਰਹੇ ਹਾਂ 11 ਤਰੀਕ ਨੂੰ ਵੱਡੇ ਪੱਧਰ ਤੇ। ਉਸ ਬਾਰੇ ਅਸੀਂ ਬੇਨਤੀ ਕਰਾਂਗੇ ਕਿ ਸੋਮਾ ਰਾਣੀ, ਤੁਸੀਂ ਸਰਕਲ ਪ੍ਰਧਾਨ ਜੀ ਵੀ ਇਹਨਾਂ ਨੂੰ ਪੜ੍ਹ ਕੇ ਸੁਣਾਓ ਤਾਂ ਅੱਗੇ ਇਹ ਸਾਡੇ ਲੋਕਾਂ ਦੀ ਸਮਝ ਬਣ ਸਕੇ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਕਿਰਤੀ ਲੋਕੋ, ਜਾਗੋ, ਜੁੜੋ ਅਤੇ ਸੰਘਰਸ਼ ਕਰੋ। ਮਿਤੀ 11 ਫਰਵਰੀ 2025 ਨੂੰ ਡੀਸੀ ਦਫ਼ਤਰ ਫਿਰੋਜ਼ਪੁਰ ਸਾਹਮਣੇ ਜਾਗਰੂਕਤਾ ਰੈਲੀ ਵਿੱਚ ਅਗਲੀ ਰਣਨੀਤੀ ਦਾ ਕਰਾਂਗੇ ਐਲਾਨ। ਪੰਜਾਬ ਦੇ ਕਿਰਤੀ ਲੋਕੋ, ਆਓ ਹੇਠ ਲਿਖੇ ਮੁੱਦਿਆਂ ਉੱਤੇ ਪਿੰਡ-ਪਿੰਡ ਵਿੱਚ ਕਮੇਟੀਆਂ ਬਣਾ ਕੇ ਦੱਬੇ ਅਤੇ ਖੋਹੇ ਜਾ ਰਹੇ ਹੱਕਾਂ ਲਈ ਲੜਾਈ ਲੜੀਏ। ਯਾਦ ਰੱਖੋ, ਜਦੋਂ ਬੰਦੇ ਨੂੰ ਬਹੁਤੀਆਂ ਬਿਮਾਰੀਆਂ ਲੱਗ ਜਾਣ ਤਾਂ ਕਿਸੇ ਇੱਕ ਰੋਗ ਦੇ ਇਲਾਜ ਨਾਲ ਮਰੀਜ਼ ਤੰਦਰੁਸਤ ਨਹੀਂ ਹੁੰਦਾ, ਸਾਰੇ ਰੋਗਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈ। ਅੱਜ ਚੰਦ ਲੁਟੇਰੇ ਲੀਡਰਾਂ ਤੇ ਅਫਸਰਾਂ ਦੇ ਨਾਪਾਕ ਮਾਫੀਏ ਨੇ ਆਪਾਂ ਨੂੰ ਅਣਗਿਣਤ ਔਕੜਾਂ ਤੇ ਦੁੱਖਾਂ ਵਿੱਚ ਉਲਝਾ ਕੇ ਰਾਜ ਕਰਨਾ ਤੇ ਕਰ ਭਰਨਾ ਸਿੱਖ ਲਿਆ ਹੈ। ਇਸ ਲਈ ਲੋੜ ਹੈ ਕਿ ਅਸੀਂ ਵਿਗੜੀ ਹੋਈ ਟਾਹਣੀ ਨੂੰ ਸੁਲਝਾਉਣ ਲਈ ਤੰਦ ਫੜੀਏ ਅਤੇ ਆਪਣੇ ਸਾਂਝੇ ਦੁੱਖਾਂ ਉੱਤੇ ਸਾਂਝਾ ਮੁਹਾਜ਼ ਬਣਾ ਕੇ ਸਾਂਝੀ ਲੜਾਈ ਲੜੀਏ। ਜੇਕਰ ਲੁੱਟਣ ਵਾਲੇ ਹਜ਼ਾਰਾਂ ਕੁ ਲੋਕ ਵੱਖ-ਵੱਖ ਰਾਜਸੀ ਪਾਰਟੀਆਂ ਅਤੇ ਵੱਖ-ਵੱਖ ਪ੍ਰਸ਼ਾਸਨਿਕ ਅਹੁਦਿਆਂ ਉੱਤੇ ਹੁੰਦੇ ਹੋਏ ਇੱਕ ਹੋ ਸਕਦੇ ਹਨ, ਤਾਂ ਆਪਾਂ ਲੁੱਟੇ ਜਾਣ ਵਾਲੇ ਕਰੋੜਾਂ ਲੋਕ ਅੱਡੋ-ਅੱਡ ਹੋ ਕੇ ਲੁੱਟ ਅਤੇ ਕੁੱਟ ਕਿਉਂ ਖਾ ਰਹੇ ਹਾਂ? ਚੇਤੇ ਰੱਖੋ, ਆਪਣੇ ਜਾਗਣ ਅਤੇ ਸਿਰ ਜੋੜ ਲੈਣ ਨਾਲ ਹੀ ਉਹਨਾਂ ਦਾ ਅੰਤ ਅਤੇ ਸਾਡੀ ਜਿੱਤ ਹੋਵੇਗੀ। ਸਮਾਜ ਨੂੰ ਜਾਤਾਂ-ਪਾਤਾਂ ਅਤੇ ਧਰਮਾਂ ਵਿੱਚ ਵੰਡਣ ਤੋਂ ਉੱਪਰ ਉੱਠੀਏ ਅਤੇ ਸੁਰੱਖਿਅਤ ਰੁਜ਼ਗਾਰ ਅਤੇ ਬਣਦੇ ਸੰਵਿਧਾਨਿਕ ਹੱਕਾਂ ਲਈ ਸੰਘਰਸ਼ ਕਰੀਏ। ਲੋਕਤੰਤਰ ਵਿੱਚ ਤੁਸੀਂ ਮਾਲਿਕ ਹੋ। ਪਿੰਡਾਂ ਵਿੱਚ ਨਸ਼ੇ ਦੀ ਸਪਲਾਈ ਰੋਕੀ ਜਾਵੇ। ਇਸ ਦੇ ਨਾਲ ਹੀ ਪੀੜਤ ਨਸ਼ੇੜੀਆਂ ਦਾ ਇਲਾਜ ਅਤੇ ਮੁੜ ਵਸੇਬੇ ਲਈ ਠੋਸ ਨੀਤੀ ਅਤੇ ਪ੍ਰਬੰਧ ਕੀਤਾ ਜਾਵੇ। ਅੰਗਹੀਣ, ਬੁਢਾਪਾ, ਵਿਧਵਾ ਤੇ ਆਸ਼ਰਿਤ ਬੱਚਿਆਂ ਦੀ ਪੈਨਸ਼ਨ ਮਹਿੰਗਾਈ ਦਰ ਅਨੁਸਾਰ ਘੱਟੋ-ਘੱਟ 5000 ਰੁਪਏ ਹੋਵੇ। ਬਜ਼ੁਰਗਾਂ ਦੀ ਪੈਨਸ਼ਨ ਉਮਰ 65 ਸਾਲ ਤੋਂ ਘਟਾ ਕੇ 60 ਸਾਲ ਹੋਵੇ। ਪੈਨਸ਼ਨ ਲੈਣ ਲਈ 2.5 ਏਕੜ ਜ਼ਮੀਨ ਅਤੇ ਹੋਰ ਆਮਦਨ ਹੱਦ ਸਮਾਪਤ ਕੀਤੀ ਜਾਵੇ।
ਮਨਰੇਗਾ ਮਜ਼ਦੂਰਾਂ ਅਤੇ ਹੋਰ ਸਰਕਾਰੀ ਕੰਮਾਂ ਉੱਤੇ ਲੱਗੇ ਮਜ਼ਦੂਰਾਂ ਦੀ ਦਿਹਾੜੀ 700 ਰੁਪਏ ਹੋਵੇ। ਸਕਿਲਡ ਲੇਬਰ ਜਿਵੇਂ ਉਸਾਰੀ ਮਿਸਤਰੀ, ਪਲੰਬਰ, ਤਰਖਾਣ, ਡਰਾਈਵਰ ਅਤੇ ਹੋਰ ਸਕਿਲਡ ਮਜ਼ਦੂਰ ਦੀ ਦਿਹਾੜੀ 1000 ਰੁਪਏ ਹੋਵੇ। ਕਿਸੇ ਵੀ ਸਰਕਾਰੀ ਮੁਲਾਜ਼ਮ ਦੀ ਸ਼ੁਰੂਆਤੀ ਤਨਖਾਹ 36,000 ਰੁਪਏ ਪ੍ਰਤੀ ਮਹੀਨੇ ਤੋਂ ਘੱਟ ਨਹੀਂ ਹੋਣੀ ਚਾਹੀਦੀ। ਮਿਨੀਮਮ ਲੇਬਰ ਗਰੰਟੀ ਲਾਅ ਲਾਗੂ ਕੀਤਾ ਜਾਵੇ। ਮਨਰੇਗਾ ਮਜ਼ਦੂਰਾਂ ਨੂੰ ਕੰਮ ਕਾਨੂੰਨ ਅਨੁਸਾਰ ਉਹਨਾਂ ਦੀ ਮੰਗ ਅਨੁਸਾਰ ਪੂਰੇ 100 ਦਿਨ ਦਿੱਤਾ ਜਾਵੇ। ਨਿਮਨ ਕਿਸਾਨੀ 5 ਏਕੜ ਤੱਕ ਨੂੰ ਮਨਰੇਗਾ ਐਕਟ 2012 ਦੀ ਸੋਧ ਅਨੁਸਾਰ ਖੇਤ ਵਿੱਚ ਕੰਮ ਕਰਦਿਆਂ ਸਬਜ਼ੀਆਂ ਉਗਾਉਣ ਅਤੇ ਪਸ਼ੂ ਪਾਲਣ ਦੇ ਧੰਦੇ ਉੱਤੇ ਮਿਹਨਤਾਨਾ ਦਿੱਤਾ ਜਾਵੇ। ਜਿਹੜੇ ਪਿੰਡ ਨਗਰ ਕੌਂਸਲਾਂ, ਨਗਰ ਪੰਚਾਇਤਾਂ ਅਤੇ ਸ਼ਹਿਰਾਂ ਦੀ ਹੱਦ ਅੰਦਰ ਆ ਗਏ ਹਨ, ਉੱਥੇ ਮਜ਼ਦੂਰਾਂ ਲਈ ਮਨਰੇਗਾ ਜਾਂ ਇਸ ਤਰਜ਼ ਉੱਤੇ 100 ਦਿਨ ਦਿਹਾੜੀ ਰੁਜ਼ਗਾਰ ਗਰੰਟੀ ਦੀ ਸਕੀਮ ਸ਼ੁਰੂ ਕੀਤੀ ਜਾਵੇ। ਸਰਕਾਰੀ ਸਕੂਲਾਂ ਵਿੱਚ ਮਾਸਟਰਾਂ, ਲੈਕਚਰਾਰਾਂ ਅਤੇ ਸਹਾਇਕ ਸਟਾਫ ਦੀਆਂ ਸਾਰੀਆਂ ਅਸਾਮੀਆਂ ਪੂਰੀਆਂ ਕੀਤੀਆਂ ਜਾਣ। ਅੰਗਰੇਜ਼ੀ ਵਿਸ਼ੇ ਦੇ ਵੱਖਰੇ ਅਧਿਆਪਕ ਰੱਖੇ ਜਾਣ। ਸਿੱਖਿਆ ਵਿਭਾਗ ਵਿੱਚ ਠੇਕਾ ਪ੍ਰਣਾਲੀ ਖਤਮ ਕਰਕੇ ਅਧਿਆਪਕ ਤੇ ਸਟਾਫ ਨੂੰ ਤਣਾਅ ਮੁਕਤ ਕੀਤਾ ਜਾਵੇ। ਇਹਨਾਂ ਤੋਂ ਸਿੱਖਿਆ ਬਾਹਰੀ ਕੰਮ ਲੈਣੇ ਬੰਦ ਕੀਤੇ ਜਾਣ। ਸੂਬੇ ਵਿੱਚ ਸਿੱਖਿਆ ਅਧਿਕਾਰ ਐਕਟ 2009 ਲਾਗੂ ਕੀਤਾ ਜਾਵੇ। ਸਰਕਾਰੀ ਹਸਪਤਾਲਾਂ, ਡਿਸਪੈਂਸਰੀਆਂ ਵਿੱਚ ਡਾਕਟਰ, ਨਰਸਾਂ, ਸਹਾਇਕ ਸਟਾਫ ਅਤੇ ਦਵਾਈਆਂ ਆਬਾਦੀ ਦੇ ਲਿਹਾਜ਼ ਅਨੁਸਾਰ ਪੂਰੇ ਕੀਤੇ ਜਾਣ। ਸਿਹਤ ਵਿਭਾਗ ਵਿੱਚ ਪ੍ਰਾਈਵੇਟ ਠੇਕਾ ਪ੍ਰਣਾਲੀ ਬੰਦ ਹੋਵੇ। ਖੇਤੀ ਨੀਤੀ ਲਾਗੂ ਹੋਵੇ। ਕਣਕ, ਝੋਨੇ ਵਾਂਗ ਸਾਰੀਆਂ ਬਦਲਵੀਆਂ ਫਸਲਾਂ ਦੇ ਭਾਅ ਨੂੰ ਕਾਨੂੰਨੀ ਦਰਜਾ ਮਿਲੇ। ਖੇਤੀ ਲਈ ਕੁਆਪਰੇਟਿਵ ਸੁਸਾਇਟੀਆਂ ਵਿੱਚ ਸੰਦ, ਖਾਦ, ਦਵਾਈਆਂ ਅਤੇ ਹੋਰ ਸਾਧਨ ਵਾਜਬ ਰੇਟਾਂ ਉੱਤੇ ਕਿਸਾਨ ਲਈ ਉਪਲਬਧ ਹੋਣ। ਕੁਆਪਰੇਟਿਵ ਸੁਸਾਇਟੀਆਂ ਵਿੱਚ ਰਾਜਨੀਤਿਕ ਦਖਲ ਘਟਾਇਆ ਜਾਵੇ। ਸੂਬੇ ਵਿੱਚ ਫਸਲਾਂ ਦੇ ਉਤਪਾਦਨ ਅਨੁਸਾਰ ਖੇਤੀ ਆਧਾਰਿਤ ਸਨਅਤਾਂ ਪਿੰਡਾਂ ਵਿੱਚ ਲਾਉਣ ਦੀ ਉਦਯੋਗਿਕ ਨੀਤੀ ਬਣੇ। ਇਹਨਾਂ ਸਨਅਤਾਂ ਵਿੱਚ ਪੰਜਾਬੀਆਂ ਲਈ ਸੁਰੱਖਿਅਤ ਰੁਜ਼ਗਾਰ ਮਹਿੰਗਾਈ ਦਰਾਂ ਨਾਲ ਜੁੜੇ ਮਿਹਨਤਾਨੇ ਮਿਨੀਮਮ ਲੇਬਰ ਗਰੰਟੀ ਲਾਅ ਤਹਿਤ ਮਿਲੇ। ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀਆਂ ਸਮੇਤ 20 ਸਾਲ ਪੂਰੇ ਕਰ ਚੁੱਕੇ ਸਾਰੇ ਕੈਦੀ ਰਿਹਾਅ ਕੀਤੇ ਜਾਣ। ਕਾਲੇ ਕਾਨੂੰਨ ਤਹਿਤ ਬਿਨਾਂ ਕੇਸ ਚਲਾਏ ਡੱਕੇ ਬੁੱਧੀਜੀਵੀ ਤੇ ਸੰਘਰਸ਼ ਕੈਦੀ ਛੱਡੇ ਜਾਣ। ਝੂਠੇ ਪਰਚੇ ਬਿਲਕੁਲ ਬੰਦ ਹੋਣ। ਧਾਰਮਿਕ ਸਥਾਨਾਂ ਅਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਖਿਲਾਫ਼ ਸਖ਼ਤ ਕਾਨੂੰਨ ਬਣੇ। ਦੋਸ਼ੀਆਂ ਨੂੰ ਸਜ਼ਾਵਾਂ ਲਈ ਫਾਸਟ ਟਰੈਕ ਅਦਾਲਤ ਵਿੱਚ ਮੁਕੱਦਮਾ ਚੱਲੇ ਅਤੇ ਧਰਮ ਦੇ ਨਾਂ ਉੱਤੇ ਅੱਗ ਲਾਉਣ ਅਤੇ ਫੁੱਟ ਪਾਉਣ ਵਾਲਿਆਂ ਖਿਲਾਫ਼ ਸਖ਼ਤ ਕਾਰਵਾਈਆਂ ਹੋਣ। ਸੂਬੇ ਵਿੱਚ ਹਰ ਰੋਜ਼ ਹੋ ਰਹੇ ਸੁਪਾਰੀ ਕਤਲਾਂ, ਫਿਰੌਤੀਆਂ ਅਤੇ ਗੈਂਗਸਟਰਵਾਦ ਨੂੰ ਰੋਕਣ ਲਈ ਠੋਸ ਸੁਰੱਖਿਆ ਨੀਤੀ ਬਣੇ ਅਤੇ ਨੌਜਵਾਨਾਂ ਨੂੰ ਜੁਰਮ ਦੇ ਰਾਹ ਤੋਂ ਮੋੜਨ ਲਈ ਉਪਰਾਲੇ ਕੀਤੇ ਜਾਣ। ਸਰਕਾਰੀ ਅਹੁਦਿਆਂ ਉੱਤੇ ਬੈਠੇ ਭ੍ਰਿਸ਼ਟ ਲੀਡਰਾਂ ਅਤੇ ਭ੍ਰਿਸ਼ਟ ਅਫ਼ਸਰਸ਼ਾਹ ਖਿਲਾਫ਼ ਦੇਸ਼ ਧਰੋਹ ਦੇ ਮੁਕੱਦਮੇ ਚਲਾਏ ਜਾਣ, ਅਹੁਦਿਆਂ ਤੋਂ ਬਰਖਾਸਤ ਕੀਤਾ ਜਾਵੇ ਅਤੇ ਇਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ। ਭਾਰਤ ਵਪਾਰ ਲਈ ਅਟਾਰੀ ਅਤੇ ਵਾਘਾ ਬਾਰਡਰ ਖੋਲ੍ਹੇ ਜਾਣ ਤਾਂ ਜੋ ਕਿਸਾਨਾਂ ਅਤੇ ਵਪਾਰੀਆਂ ਦੀ ਆਮਦਨ ਵੱਧ ਸਕੇ ਅਤੇ ਮਜ਼ਦੂਰਾਂ ਨੂੰ ਕੰਮ ਮਿਲ ਸਕੇ। ਪੰਜਾਬ ਰਾਹੀਂ ਦੇਸ਼ ਵਿੱਚ ਹੋਣ ਵਾਲੇ ਵਪਾਰ ਦਾ ਪੰਜਾਬ ਨੂੰ ਵਿਸ਼ੇਸ਼ ਟੈਕਸ ਮਿਲੇ। ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਅਤੇ ਖਾਣ ਪੀਣ ਵਾਲੀਆਂ ਵਸਤੂਆਂ ਵਿੱਚ ਮਿਲਾਵਟ ਰੋਕੀ ਜਾਵੇ। ਸ਼ਹਿਰਾਂ ਵਿੱਚ ਕੂੜਾ ਪ੍ਰਬੰਧਨ ਹੋਵੇ ਅਤੇ ਸੀਵਰੇਜ ਦੇ ਪਾਣੀ ਨੂੰ ਟਰੀਟਮੈਂਟ ਪਲਾਂਟਾਂ ਰਾਹੀਂ ਸਾਫ਼ ਕਰਕੇ ਸਿੰਚਾਈ ਲਈ ਯੂਜ਼ ਕੀਤਾ ਜਾਵੇ। ਨਹਿਰਾਂ ਤੇ ਤਲੇ ਕੱਚੇ ਰੱਖੇ ਜਾਣ ਅਤੇ ਗੰਦੇ ਨਾਲੇ ਪੱਕੇ ਕੀਤੇ ਜਾਣ। ਧਰਤੀ ਹੇਠਾਂ ਕਾਰਖਾਨਿਆਂ ਦਾ ਗੰਦਾ ਪਾਣੀ ਪਾਉਣ ਦੀ ਸਜ਼ਾ ਉਮਰ ਕੈਦ ਹੋਵੇ, ਇਸ ਲਈ ਕਾਨੂੰਨ ਬਣੇ। ਸਾਡੀਆਂ ਔਕੜਾਂ ਦਾ ਮੂਲ ਕਾਰਨ ਭ੍ਰਿਸ਼ਟਾਚਾਰ ਹੈ। ਇਸ ਨਾਲ ਜੁੜੇ ਬਿਨਾਂ ਪੰਜਾਬ ਅਤੇ ਪੰਜਾਬੀ ਦੋਵੇਂ ਉੱਜੜ ਰਹੇ ਹਨ। ਮੈਂ 2016 ਵਿੱਚ 250 ਰੁਪਏ ਪੈਨਸ਼ਨ ਅਤੇ ਦਿਵਿਆਂਗਾਂ ਦੀ ਨੌਕਰੀ ਦੇ 1995 ਐਕਟ ਅਨੁਸਾਰ ਬੈਕਲਾਗ ਦੀ ਲੜਾਈ ਲੜੀ ਅਤੇ ਉਹਨਾਂ ਦੇ ਹੀ ਸਹਿਯੋਗ ਨਾਲ ਪੈਨਸ਼ਨ 1500 ਅਤੇ 3000 ਸਰਕਾਰੀ ਨੌਕਰੀਆਂ ਲਈਆਂ। ਪੰਜਾਬੀਓ, ਮਿਲ ਕੇ ਲੜਾਂਗੇ ਤਾਂ ਹੁਣ ਵੀ ਜਿੱਤਾਂਗੇ। ਜਾਰੀਕਰਤਾ ਬੱਗਾ ਸਿੰਘ, ਪ੍ਰਧਾਨ ਸਮੂਹ ਮਜ਼ਦੂਰ ਵੈਲਫੇਅਰ ਸਭਾ, ਸਹਿਯੋਗੀ ਅਸ਼ੋਕ ਮਹਿੰਦਰਾ, ਆਗੂ ਭੀਮ ਕ੍ਰਾਂਤੀ ਮਿਸ਼ਨ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਇੱਕ ਗੱਲ ਸੁਣ ਲਈ ਆ ਤੁਸੀਂ ਵੀ ਤੁਹਾਡੀਆਂ 15 ਹੱਕੀ ਮੰਗਾਂ ਨੇ, ਤੁਹਾਡੀਆਂ ਆਪਣੀਆਂ, ਤੁਸੀਂ ਖੁਦ ਆਪ ਲਾਗੂ ਕਰਾਉਣੀਆਂ। ਦੂਸਰੀ ਗੱਲ ਆ ਕਿ ਜਿੱਥੇ ਲਿਖਿਆ ਜਾਰੀਕਰਤਾ ਪ੍ਰਧਾਨ ਬੱਗਾ ਸਿੰਘ, ਉਹਦੇ ਨਾਲ ਲਿਖਿਆ ਕਿ ਸਮੂਹ ਮਜ਼ਦੂਰ ਵੈਲਫੇਅਰ ਸਭਾ, ਅਸੀਂ ਸਾਰੇ ਮਜ਼ਦੂਰ ਆ। ਤੀਸਰਾ ਨੰਬਰ ਆ ਕਿ ਵੇਖੋ ਤੁਸੀਂ ਅੱਜ ਟਾਈਮ ਬੜਾ ਹੈਗਾ ਹੈ। ਇੱਕ ਤਾਂ ਮੈਂ ਵੀਡੀਓ ਬਣਾਤੀ, ਇਹਨੇ ਸੁਣ ਕੇ ਸਿੱਖਣਾ ਹੈ, ਦੂਸਰਾ ਰਿਸ਼ਤੇਦਾਰਾਂ 'ਚ ਵੀ ਸੱਦਾ ਲਾਓ, ਕਿਉਂਕਿ ਇਹ ਪੈਨਸ਼ਨਾਂ ਵਾਲੀ ਵੀ ਗੱਲ ਸਾਂਝੀ ਹੈ ਤੇ ਨਰੇਗਾ ਵਾਲੀ ਵੀ ਗੱਲ ਸਾਂਝੀ ਹੈ। ਤਾਂ ਆ ਪ੍ਰਧਾਨ ਜੀ, ਵੰਡੋ ਸਾਰਿਆਂ ਨੂੰ। ਇਸ਼ਤਿਹਾਰ ਵੀਡੀਓ ਦੇ ਵਿੱਚ ਹੀ ਆਏ, ਸਾਰਿਆਂ ਨੂੰ ਦਿੱਤੇ। ਕੱਲ੍ਹ ਨੂੰ ਹੋ ਸਕਦਾ ਇਹ ਕਹਿ ਹੀ ਨਾ ਦੇਣ ਸਾਨੂੰ ਕੋਈ ਇਸ਼ਤਿਹਾਰ ਹੀ ਨਹੀਂ ਮਿਲਿਆ, ਹਨਾ? ਤਾਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਕਰ।